ਲਓ ਜੀ ਦੋਸਤੋ, ਨਵਾਂ ਟਰੈਕਟਰ ਤੁਹਾਡੇ ਵਾਸਤੇ ਹੋਰ ਲਈ, ਜੌਨ ਡੀਅਰ 5204 ਟਰੈਕਟਰ ਬਹੁਤ ਸੋਹਣਾ, 11 ਮਾਡਲ, 395 ਪ੍ਰਾਈਜ਼ ਆ। ਦੇਖੋ ਟਰੈਕਟਰ ਜੀ, ਸੋਹਣਾ ਟਰੈਕਟਰ, ਜੈਨੂਅਨ ਸਾਫ ਟਰੈਕਟਰ, ਨਵੇਂ ਟਾਇਰ 14 6 28 ਦੇ, ਡਬਲ ਪੰਪ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਟਰੈਕਟਰ ਬਿਲਕੁਲ ਓਕੇ ਆ। ਵੈਸੇ ਆਪਾਂ ਨੂੰ ਸੋਨਾਲੀਕਾ ਇਹਦਾ, ਸੌਰੀ, ਜੌਨ ਡੀਅਰ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਇਹ ਕਦੇ ਅੱਜ ਤੱਕ ਸਾਰੇ ਟਰੈਕਟਰ ਨਹੀਂ ਖੁੱਲ੍ਹਿਆ। ਇਹਦਾ ਅੱਜ ਤੱਕ ਕੰਪਨੀ ਵੱਲੋਂ ਜੋ ਕੀਤਾ ਗਿਆ, ਉਹਦਾ ਪਤਾ ਨਹੀਂ ਲੱਗਿਆ ਵੀ ਕਿਉਂ ਨਹੀਂ ਖੁੱਲ੍ਹਦਾ ਇਹ ਸਾਰਾ। ਟਰੈਕਟਰ ਬਹੁਤ ਕਾਰਗਰ ਟਰੈਕਟਰ ਹੈ ਜ਼ਿਮੀਂਦਾਰੀ ਦੇ ਧੰਦੇ ਵਾਸਤੇ, ਖਰਚਾ ਘੱਟ, ਕਮਾਈ ਵੱਧ। ਤੇ ਆਹ ਟਰੈਕਟਰ ਦੋਸਤੋ ਜਮਾਂ ਬਿਲਕੁਲ ਨਵਾਂ ਤਾਜ਼ਾ ਟਰੈਕਟਰ ਆ, 23 ਮਾਡਲ, 7,85,000 ਪ੍ਰਾਈਜ਼ ਆ। ਇਹਦਾ ਕੀ ਕਹਿਣਾ, ਇਹ 3 ਸਪੀਡ 'ਚ ਆ। ਦੇਖੋ ਜੀ, ਨਵਾਂ ਟਰੈਕਟਰ, ਨਵੇਂ ਟਾਇਰ ਆ, ਸਾਈਡ ਗੇਅਰ ਆ, ਜੋ ਪਾਵਰ ਸਟੀਅਰਿੰਗ ਆ, ਉਹ ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਤੇ ਡਬਲ ਪੰਪ, ਉਹ ਤਾਂ ਸਾਰਾ ਕੁਝ ਹੈਗਾ ਹੀ ਹੈਗਾ। ਨਵਾਂ ਟਰੈਕਟਰ ਆ, 23 ਮਾਡਲ ਦੋਸਤੋ। ਜੇ ਕੋਈ ਦੋਸਤ ਨਵੇਂ ਟਰੈਕਟਰ ਦਾ ਚਾਹਵਾਨ ਆ ਤਾਂ ਇਹ ਟਰੈਕਟਰ ਲੈ ਸਕਦਾ ਗਾ। ਦੇਖੋ, ਟਰੈਕਟਰ ਨੂੰ 6 ਮਹੀਨਿਆਂ ਦੇ ਵਿੱਚ ਕੁਝ ਨਹੀਂ ਹੁੰਦਾ, ਚੱਲਿਆ ਵੀ ਜੈਨੂਅਨ ਹੀ ਆ, 290 ਘੰਟਾ ਚੱਲਿਆ। 290 ਘੰਟਾ ਟਰੈਕਟਰ ਚੱਲਣ ਦਾ ਬਜਾਏ ਤਾਂ ਹੀ ਮੰਨੋ ਵੀ ਟਰੈਕਟਰ ਰਮਾ ਹੀ ਹੋਇਆ। 290 ਘੰਟਿਆਂ 'ਚ ਟਰੈਕਟਰ ਨੂੰ ਕੁਝ ਨਹੀਂ ਹੁੰਦਾ। ਬਹੁਤ ਸੋਹਣਾ ਟਰੈਕਟਰ ਆ। 7,85,000 ਪ੍ਰਾਈਜ਼ ਆ। ਹੋ ਸਕਦਾ ਇਹਦਾ ਨਵੇਂ ਦਾ 8.5 ਜਾਂ 885 ਹੋਵੇ। 6 ਸਾਲ ਦੀ ਗਰੰਟੀ ਹੈ ਇਹਦੀ ਟਰੈਕਟਰ ਦੀ, ਇਹਦੇ ਉੱਤੇ ਲਿਖਿਆ ਹੋਇਆ ਉਹ ਦੇਖੋ। ਠੀਕ ਹੈ ਜੀ। ਆਹ ਦੇਖੋ ਜੀ, ਪੰਜਾਬ ਨੰਬਰ, ਇਹ ਆ ਗਿਆ ਅਰਜਨ 605 DI, ਨਵੇਂ ਟਾਇਰ ਆ ਦੋਸਤੋ। ਬਾਕੀ ਜੋ ਹੈ ਸਭ ਕੁਝ ਜੋ ਅਰਜਨ ਦਾ ਹੁੰਦਾ ਉਹ ਹੈਗਾ ਹੀ ਹੈਗਾ। ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਆ, ਡਬਲ ਪੰਪ, ਸਭ ਕੁਝ ਸੇਮ ਆ। ਟਰੈਕਟਰ ਬਹੁਤ ਤਕੜਾ ਹੈ ਵੀ ਮਹਿੰਦਰਾ ਦਾ। ਜੇ ਕਿਸੇ ਵੀਰ ਨੇ ਟਰਾਲੇ ਵਾਸਤੇ ਜਾਂ ਵਾਹੀ ਵਾਸਤੇ ਲੈਣਾ ਹੋਵੇ, ਇੱਕ ਨੰਬਰ ਟਰੈਕਟਰ ਆ, ਪੇਂਟ ਬਿਲਕੁਲ ਸਾਫ਼ ਆ। ਇਹ ਹੈਗਾ 14 ਮਾਡਲ, 14 ਮਾਡਲ ਟਰੈਕਟਰ ਦੋਸਤੋ। ਤੁਸੀਂ ਅਰਜਨ ਇੰਨਾ ਸਾਫ਼ ਕੋਈ ਦੇਖ ਨਹੀਂ ਸਕਦੇ ਜਿੰਨਾ ਕਿ ਇਹ ਸਾਫ਼ ਹੈਗਾ ਗਾ। ਬਹੁਤ ਸਾਫ਼ ਟਰੈਕਟਰ, ਸੰਭਾਲਿਆ ਹੋਇਆ ਟਰੈਕਟਰ। 4,85,000 ਰੇਟ ਆ ਜੀ। ਬਾਈ, ਤੁਹਾਡਾ ਟਰੈਕਟਰ ਹੈ ਇਹ?
ਨਹੀਂ, ਉਹ ਭਾਈ ਦਾ।
ਅੱਛਾ ਅੱਛਾ, ਟਰੈਕਟਰ ਬਹੁਤ ਸੋਹਣਾ।
ਹਾਂ, ਟਰੈਕਟਰ ਚੰਗਾ ਬਾਈ।
ਦੇਖੋ, ਸਾਫ਼ ਟਰੈਕਟਰ ਹੈ ਬਿਲਕੁਲ। ਇੰਨਾ ਸਾਫ਼ ਟਰੈਕਟਰ ਬਲਕਿ ਹੁੰਦਾ ਨਹੀਂ ਟਰੈਕਟਰ ਅਰਜਨ, ਕਿਉਂਕਿ ਊਂ ਟਰਾਲਿਆਂ ਟਰੂਲਿਆਂ ਦੇ ਚੱਲੇ ਹੁੰਦੇ, ਇਹ ਬੰਦੇ ਨੇ ਵਾਹੀ ਵਾਸਤੇ ਚਲਾਇਆ ਜ਼ਿਆਦਾ।
ਆਹ ਦੇਖੋ ਇਹਦਾ ਵੀ, ਇਹ 855 ਸਵਰਾਜ ਆ, ਬਿਲਕੁਲ ਤਾਜ਼ੇ ਟਾਇਰ ਆ ਜੀ। ਲਓ ਜੀ ਦੋਸਤੋ, ਧੰਨਵਾਦ ਜੀ।